ਬਾਊਂਸਰ ਦਾ ਕਤਲ ਕਰਨ ਵਾਲੇ ਬਦਮਾਸ਼ਾਂ ਦਾ Encounter. ਮੁੱਲਾਂਪੁਰ 'ਚ ਸਪੈਸ਼ਲ ਸੈੱਲ ਤੇ ਗੈਂਗਸਟਰਾਂ ਵਿਚਾਲੇ ਹੋਈ ਮੁੱਠਭੇੜ। Mohali Police ਨੇ ਦੋਵੇਂ ਬਦਮਾਸ਼ ਕੀਤੇ ਕਾਬੂ। 2 ਦਿਨ ਪਹਿਲਾਂ 27 ਸਾਲ ਦੇ ਬਾਊਂਸਰ ਦਾ ਗੋਲੀ ਮਾਰ ਕੇ ਕੀਤਾ ਸੀ ਕਤਲ। ਅੱਜ ਮੋਹਾਲੀ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ Encounter ਕੀਤਾ ਗਿਆ। ਮੁੱਲਾਂਪੁਰ ਦੇ ਵਿੱਚ ਸਪੈਸ਼ਲ ਸੈੱਲ ਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋਵਾਂ ਪਾਸੇ ਗੋਲੀਆਂ ਚੱਲੀਆਂ। ਇਸੇ ਘਟਨਾ ਦੇ ਵਿੱਚ ਗੈਂਗਸਟਰਾਂ ਦੀਆਂ ਲੱਤਾਂ 'ਚ ਗੋਲੀਆਂ ਵੱਜੀਆਂ, ਜਿਸ ਤੋਂ ਬਾਅਦ Mohali Police ਨੇ ਇਹਨਾਂ ਦੋਵਾਂ ਨੂੰ ਕਾਬੂ ਕਰ ਲਿਆ। ਦਰਅਸਲ ਇਹ ਦੋਵੇਂ ਉਹ ਬਦਮਾਸ਼ ਨੇ ਜਿਨ੍ਹਾਂ ਦੇ ਵੱਲੋਂ 2 ਦਿਨ ਪਹਿਲਾਂ ਹੀ ਮੋਹਾਲੀ 'ਚ 27 ਸਾਲ ਦੇ ਬਾਊਂਸਰ ਮਨੀਸ਼ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਦੱਸਦੇ ਕਿ ਖਰੜ ਦੇ ਪਿੰਡ ਚੰਦੋ 'ਚ ਬਾਊਂਸਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਤਫਤੀਸ਼ 'ਚ ਲੱਗੀ ਹੋਈ ਸੀ। ਇਸੇ ਜਾਂਚ ਦੇ ਦੌਰਾਨ ਇਹ ਦੋ ਨੌਜਵਾਨ ਜਦੋਂ ਅੱਜ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਬਦਮਾਸ਼ਾਂ ਨੇ ਰੁਕਣ ਦੀ ਬਜਾਏ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ ਦੇ ਵਿੱਚ ਇੱਕ ਮੁਲਜ਼ਮ ਦੇ ਲੱਤ ਅਤੇ ਦੂਸਰੇ ਦੇ ਵੱਖੀ ਦੇ ਵਿੱਚ ਗੋਲੀ ਜਾ ਲੱਗੀ। ਦੋਵਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ 2 ਦਿਨ ਪਹਿਲਾਂ ਜਿਸ ਬਾਊਂਸਰ ਦਾ ਇਹਨਾਂ ਬਦਮਾਸ਼ਾਂ ਦੇ ਵੱਲੋਂ ਕਤਲ ਕੀਤਾ ਗਿਆ ਸੀ, ਉਹ ਨੌਜਵਾਨ ਖਰੜ ਕਲੱਬ ਦੇ ਵਿੱਚ ਬਾਊਂਸਰ ਸੀ ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪਰਸੋਂ ਸਦਰ ਖਰੜ ਦੇ ਇਲਾਕੇ ਦੇ ਵਿੱਚ ਇੱਕ ਮਨੀ ਰਾਣਾ ਨਾਮ ਦੇ ਬੰਦੇ ਦਾ ਮਰਡਰ ਹੋਇਆ ਸੀ, ਮਨੀਸ਼ ਕੁਮਾਰ ਏਲੀਅਸ ਮਨੀ ਰਾਣਾ। ਇਸ ਮਰਡਰ ਦੀ ਜਦੋਂ ਅਸੀਂ ਇਮੀਡੀਏਟਲੀ FIR ਦਰਜ ਕੀਤੀ ਤੇ ਇਨਵੈਸਟੀਗੇਸ਼ਨ ਵਾਸਤੇ ਅਸੀਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ। ਇਹ ਸਾਰੀਆਂ ਟੀਮਾਂ ਇਨਵੈਸਟੀਗੇਸ਼ਨ 'ਚ ਲੱਗੀਆਂ ਹੋਈਆਂ ਸੀ। ਸਾਡੇ ਸਪੈਸ਼ਲ ਸੈੱਲ ਦੀ ਜਿਹੜੀ ਟੀਮ ਸੀਗੀ, ਇਹਨਾਂ ਨੇ ਆਪਣੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੇ ਬੇਸਿਸ ਤੇ ਦੋ ਬੰਦੇ ਜਿਹੜੇ ਸੀ ਸ਼ੱਕ ਦੇ ਆਧਾਰ ਤੇ ਆਇਡੈਂਟੀਫਾਈ ਕੀਤੇ, ਜਿਹੜੇ ਕਿ ਲੱਕੀ ਪਟਿਆਲ ਗੈਂਗ ਨਾਲ ਜੁੜੇ ਹੋਏ ਸੀਗੇ। ਤੇ ਇਹ ਜਿਹੜੇ ਦੋ ਬੰਦੇ ਸੀਗੇ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅੱਜ ਸਵੇਰੇ ਕਿ ਇਹ ਦੋ ਬੰਦੇ ਇਸ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਘੁੰਮ ਫਿਰ ਰਹੇ ਨੇ, ਇਹਦੇ ਨਜ਼ਰ ਆਏ ਨੇ, ਤਾਂ ਸਾਡੀਆਂ ਟੀਮਾਂ ਇਹਨਾਂ ਨੂੰ ਸਰਚ ਤੇ ਲੱਗ ਗਈਆਂ। ਤਾਂ ਜਦੋਂ ਇਸ ਏਰੀਆ ਦੇ ਵਿੱਚ ਚੈੱਕ ਕਰਾਇਆ ਤਾਂ ਇੱਕ ਮੋਟਰਸਾਈਕਲ ਅਬੈਂਡਨਡ ਖੜਾ ਸੀਗਾ ਤੇ ਉਸ ਦੇ ਨਾਲ ਹੀ ਇੱਥੇ ਨੇੜੇ ਸਾਈਡ ਤੇ ਝਾੜੀਆਂ ਦੇ ਵਿੱਚ ਦੋ ਬੰਦੇ ਜਿਹੜੇ ਸੀਗੇ ਬੈਠੇ ਸੀਗੇ, ਜਿਹੜਾ ਕਿ ਹੋ ਸਕਦਾ ਕਿ ਕਿਉਂਕਿ ਇਹ ਨਸ਼ੇ ਦੇ ਵੀ ਆਦੀ ਸੀਗੇ, ਤਾਂ ਹੋ ਸਕਦਾ ਨਸ਼ਾ ਕਰ ਰਹੇ ਹੋਣ ਜਾਂ ਕੁਝ ਵੀ ਕਰ ਰਹੇ ਹੋਣ। ਤਾਂ ਜਿਵੇਂ ਸਾਡੀ ਗੱਡੀ ਆਈ ਤਾਂ ਇਹਨਾਂ ਨੂੰ ਸ਼ੱਕ ਪਿਆ ਇਮੀਡੀਏਟਲੀ ਕਿ ਪੁਲਿਸ ਦੀ ਗੱਡੀ ਹੈਗੀ ਹੈ, ਤਾਂ ਇਹਨਾਂ ਨੇ ਮੋਟਰਸਾਈਕਲ ਵੱਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਦੇ ਹੋਏ ਉਹਨਾਂ ਚੋਂ ਇੱਕ ਬੰਦੇ ਨੇ ਫਾਇਰਿੰਗ ਕੀਤੀ, ਦੂਸਰੇ ਬੰਦੇ ਨੇ ਮੋਟਰਸਾਈਕਲ ਤੇ ਬੈਠ ਕੇ ਫਾਇਰਿੰਗ ਕੀਤੀ। ਸਾਡੀ ਪੁਲਿਸ ਪਾਰਟੀਜ਼ ਇਮੀਡੀਏਟਲੀ ਇਹਨਾਂ ਨੂੰ ਦਬੋਚਿਆ ਤੇ ਜਵਾਬੀ ਫਾਇਰਿੰਗ ਵੀ ਕੀਤੀ। ਜਵਾਬੀ ਫਾਇਰਿੰਗ ਦੇ ਦੌਰਾਨ ਦੋਨਾਂ ਦੇ ਬੁਲੇਟ ਇੰਜਰੀਜ਼ ਨੇ।
ਇੱਕ ਜਣੇ ਦੇ ਲੱਤਾਂ ਦੇ ਵਿੱਚ ਇੰਜਰੀਜ਼ ਹੈਗੀਆਂ ਤੇ ਇੱਕ ਜਣੇ ਦੇ ਲੱਤਾਂ ਦੇ ਵਿੱਚ ਅਤੇ ਐਬਡੋਮਨ ਦੇ ਵਿੱਚ ਇੰਜਰੀ ਹੈਗੀ ਹੈ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਹੈ, ਸਿਵਲ ਹਸਪੀਟਲ 6 ਫੇਜ਼ ਜਿਹੜਾ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਦੋਨੋਂ ਫਿਲਹਾਲ ਜਿਹੜੇ ਹੈਗੇ, ਜੋ ਸਾਡੀ ਉੱਥੇ ਗੱਲ ਹੋਈ, ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ।
ਸਰ 6 ਫੇਜ਼।
ਤੇ ਇਹ ਦੋਨੋਂ ਜਦੋਂ ਪ੍ਰੀਲਿਮਿਨਰੀ ਅਸੀਂ ਪੁੱਛਗਿੱਛ ਕੀਤੀ ਇਹਨਾਂ ਤੋਂ, ਤਾਂ ਇਹ ਪਤਾ ਲੱਗਿਆ ਕਿ ਇਹ ਦੋਨੋਂ ਹੀ ਮੇਨ ਸ਼ੂਟਰਸ ਜਿਹੜੇ ਇਨਵੋਲਵਡ ਸੀਗੇ ਪਰਸੋਂ ਦੇ ਇਨਸੀਡੈਂਟ ਦੇ ਵਿੱਚ, ਤੇ ਦੋਨੋਂ ਮੇਨ ਸ਼ੂਟਰਸ ਨੇ। ਇਹਨਾਂ ਦੀ ਜਿਹੜੀ ਪਹਿਚਾਣ ਹੈ ਵਿਕਰਮ ਰਾਣਾ ਏਲੀਅਸ ਹੈਪੀ ਦੇ ਤੌਰ ਤੇ ਹੋਈ ਹੈ ਪਹਿਲੇ ਬੰਦੇ ਦੀ, ਇਹ ਤਿਓੜ ਪਿੰਡ ਦਾ ਰਹਿਣ ਵਾਲਾ ਹੈ, ਤੇ ਜਿਹੜਾ ਦੂਸਰਾ ਬੰਦਾ ਹੈ ਕਿਰਨ ਸਿੰਘ ਏਲੀਅਸ ਧਨੂਆ, ਇਹ ਖਰੜ ਦਾ ਰਹਿਣ ਵਾਲਾ ਹੈ। ਇਹ 'ਚ ਜਿਹੜਾ ਇਹ ਹੈਪੀ ਹੈਗਾ, ਇਹ ਸੇਮ ਪਿੰਡ ਦਾ ਬੰਦਾ ਹੈ, ਜਿਹੜਾ ਮ੍ਰਿਤਕ ਜਿਸ ਪਿੰਡ ਦਾ ਹੈਗਾ ਉਸੇ ਪਿੰਡ ਦਾ ਬੰਦਾ ਹੈਗਾ ਹੈਪੀ ਇਹ। ਤੇ ਇਹਨਾਂ ਦੀ ਆਪਸ 'ਚ ਰੰਜਿਸ਼ ਵੀ ਸੀਗੀ ਤੇ ਇਹ ਰੰਜਿਸ਼ ਦੇ ਨਾਤੇ ਜਿਹੜਾ ਹੈਗਾ ਹੈਪੀ ਜਿਹੜਾ ਸੀਗਾ ਇਹ ਦੂਸਰੇ ਜਿਹੜੇ ਗੈਂਗ ਦੇ ਮੈਂਬਰਸ ਦੇ ਨਾਲ ਜਾ ਕੇ ਜੁੜ ਗਿਆ।
Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।